ਇਹ ਕਿਹੜੇ ਆਧਾਰ ਤੇ ਧਮਕੀਆਂ ਦਿੰਦਾ ਸੀ, ਕਿਹੜੇ ਆਧਾਰ ਤੇ ਇਹ ਕਹਿੰਦਾ ਸੀ ਕਿ ਜੇਕਰ ਕੰਮ ਕਰਨਾ ਆ ਤਾਂ ਮਿਲਣਾ ਪਊਗਾ ਡੀਆਈਜੀ ਭੁੱਲਰ ਨੂੰ, ਕਿਹੜੇ ਆਧਾਰ ਤੇ ਪੈਸੇ ਦਾ ਲੈਣ ਦੇਣ ਕਰਵਾਉਂਦਾ ਸੀ, ਕਿਹੜੇ ਆਧਾਰ ਤੇ ਲੱਖਾਂ ਰੁਪਏ ਇੱਕ ਮਹੀਨੇ ਦੇ ਦੇਣ ਲਈ ਕਹਿੰਦਾ ਸੀ। ਇੱਕ ਲਿੰਕ ਆ ਜਿਹੜਾ ਉਹ ਤਾਂ ਸਾਹਮਣੇ ਆ ਗਿਆ ਇਹਦਾ ਕਿ ਇਹ ਲਿੰਕ ਇਹਦੇ ਨਾਲ ਬਣਦਾ ਸੀ, ਇੱਕੀ ਲੱਖ ਇਹ ਤੋਂ ਫੜਿਆ ਗਿਆ, ਇਹ ਵਿਚੋਲੀਆ ਬਣਦਾ ਸੀ, ਵਿਚੋਲੀਆ ਬਣ ਕੇ ਗੱਲਾਂ ਬਾਤਾਂ ਜਿਹੜੀਆਂ ਕਰਵਾਉਂਦਾ ਸੀ। ਪਰ ਇਹਦੇ ਹੋਰ ਕਿੰਨੇ ਕੁ ਲਿੰਕ ਨੇ? ਬਹੁਤ ਜ਼ਿਆਦਾ ਤਸਵੀਰਾਂ ਜਿਹੜੀਆਂ ਨੇ ਉਹ ਕਾਂਗਰਸ ਦੇ ਲੀਡਰਾਂ ਦੇ ਨਾਲ ਨੇ। ਤੁਹਾਡੇ ਪਰਿਵਾਰਕ ਫੰਕਸ਼ਨਾਂ ਦੇ ਵਿੱਚ ਫਿਰਦਾ ਇਹ, ਇਸ ਤਰ੍ਹਾਂ ਦੇ ਨਾਲ ਇੱਕ ਲੀਡਰ ਦੀਆਂ ਤਸਵੀਰਾਂ ਤਾਂ ਇਹਦੇ ਵੱਲੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਜਿਵੇਂ ਉਹਦੀ ਕੋਈ ਨਾ ਕਿਸੇ ਟੀਮ ਦਾ ਹਿੱਸਾ ਹੋਵੇ। ਹੁਣ ਜਿਹੜੇ ਜਿਹੜੇ ਲੀਡਰਾਂ ਦੇ ਨਾਲ ਤਸਵੀਰਾਂ ਨੇ, ਉਹ ਲੀਡਰ ਸਾਹਮਣੇ ਹੋ ਕੇ ਜੱਗ ਜ਼ਾਹਰ ਕਰਨ ਆਪਦੀਆਂ ਗੱਲਾਂ। ਉਹ ਲੀਡਰਾਂ ਨੇ ਆਪਦੇ ਮੂੰਹ ਨੂੰ ਸਿਉਂ ਕਿਉਂ ਰੱਖਿਆ ਆ? ਉਹ ਲੀਡਰ ਸੁਸਰੀ ਵਾਂਗੂ ਸੁੱਤੇ ਕਿਉਂ ਪਏ ਨੇ? ਉਹ ਲੀਡਰ ਚੁੱਪ ਕਿਉਂ ਬੈਠੇ ਨੇ? ਉਹ ਜੱਗ ਜ਼ਾਹਰ ਕਰਨ ਭਾਈ ਆਪਦੀਆਂ ਗੱਲਾਂ। ਇੱਕ ਗੱਲ ਸਮਝ ਨਹੀਂ ਆਉਂਦੀ ਯਾਰ, ਇਸ ਇਸ ਮਸਲੇ ਦੇ ਉੱਪਰ ਅਕਾਲੀ ਦਲ ਕਿਉਂ ਚੁੱਪ ਆ, ਇਸ ਤੇ ਕਾਂਗਰਸ ਕਿਉਂ ਚੁੱਪ ਆ? ਜਾਂ ਤਾਂ ਫਿਰ ਇਹ ਮੰਨਿਆ ਜਾਵੇ ਨਾ ਕਿ ਜਿਹੜੀ ਵੀ ਪਾਰਟੀ ਦੀ ਸਰਕਾਰ ਡੀਆਈਜੀ ਭੁੱਲਰ ਉਸੇ ਦਾ ਯਾਰ, ਜਾਂ ਤਾਂ ਫਿਰ ਇਹ ਮੰਨਿਆ ਜਾਵੇ, ਤੇ ਫਿਰ ਉਹ ਇਹ ਵੀ ਹੋ ਸਕਦਾ ਕਿ ਭਾਈ ਲੀਡਰ ਹੁਣ ਯਾਰੀਆਂ ਪਕਾਉਂਦੇ ਹੋਣ, ਇਹਨਾਂ ਦੇ ਫਾਦਰ ਸਾਹਿਬ ਡੀਜੀਪੀ ਪੰਜਾਬ ਰਹੇ, ਖੁਦ ਡੀਆਈਜੀ ਰਹੇ ਹੋਣ। ਤੁਹਾਨੂੰ ਲੱਗਦਾ ਕਿ ਉਸ ਪਰਿਵਾਰ ਦੇ ਵਿੱਚ, ਉਸ ਘਰ ਦੇ ਵਿੱਚ ਪੈਸੇ ਦੀ ਕਿਸੇ ਤਰ੍ਹਾਂ ਦੀ ਤੋੜ ਹੋ ਸਕਦੀ ਹੈ? ਪੈਸੇ ਦੀ ਤੋੜ ਤਾਂ ਨਹੀਂ ਸੀ, ਮਤਲਬ ਢਿੱਡ ਤਾਂ ਭਰ ਗਿਆ ਪਰ ਨੀਤ ਨਹੀਂ ਭਰੀ। ਭ੍ਰਿਸ਼ਟਾਚਾਰ ਮੁਕਤ ਪੰਜਾਬ ਨੂੰ ਫਿਰ ਬਈ ਤਾਰ-ਤਾਰ ਕਰਕੇ ਦਿਖਾ ਤਾਂ ਦਿੱਤਾ ਸੀਬੀਆਈ ਵਾਲਿਆਂ ਨੇ। ਭ੍ਰਿਸ਼ਟਾਚਾਰ ਮੁਕਤ ਪੰਜਾਬ ਦੀ ਅਸਲੀ ਤਸਵੀਰ ਫਿਰ ਦਿਖਾ ਤਾਂ ਦਿੱਤੀ ਸੀਬੀਆਈ ਵਾਲਿਆਂ ਨੇ। ਭ੍ਰਿਸ਼ਟਾਚਾਰ ਮੁਕਤ ਦਾ ਫਿਰ ਭਾਂਡਾ ਮੂਧਾ ਮਾਰ ਤਾਂ ਦਿੱਤਾ ਸੀਬੀਆਈ ਵਾਲਿਆਂ ਨੇ, ਦਿਖਾ ਤਾਂ ਦਿੱਤਾ ਭਾਈ ਫਿਰ ਆਹ ਤੁਹਾਡਾ ਭ੍ਰਿਸ਼ਟਾਚਾਰ ਮੁਕਤ ਪੰਜਾਬ। ਤੁਹਾਡੇ ਆਪਦੇ ਡੀਜੀਪੀ ਡੀਆਈਜੀ ਦੇ ਘਰੋਂ ਜਿਹੜੇ ਹੈਗੇ ਆ ਇੰਨੇ ਪੈਸੇ ਜਿਹੜੇ ਆ ਉਹ ਮਿਲਦੇ ਆ, ਤੁਹਾਡੇ ਆਪਦੇ ਡੀਆਈਜੀ ਡੀਆਈਜੀ ਵਿਚੋਲਗੀਆਂ ਕਰਦਾ ਜਿਹੜਾ ਹੈਗਾ ਉਹ ਪਾਇਆ ਜਾਂਦਾ ਆ। ਹੁਣ ਇਹ ਤਾਂ ਕਹਿ ਨਹੀਂ ਸਕਦੇ ਨਾ ਕਿ ਸੀਬੀਆਈ ਬਿਨਾਂ ਕਿਸੇ ਸਬੂਤਾਂ ਤੋਂ ਆ ਗਈ। ਜਦੋਂ ਕਾਂਗਰਸ ਦੀ ਸਰਕਾਰ ਸੀ ਤਾਂ ਉਦੋਂ ਫਾਇਰ ਬ੍ਰਿਗੇਡ ਦੇ ਵਿੱਚ ਕੰਟਰੈਕਟ ਬੇਸ ਤੇ ਇਹਨੂੰ ਨੌਕਰੀ ਵੀ ਦਿੱਤੀ ਗਈ ਸੀ, ਉਦੋਂ ਇਹ ਨੌਕਰੀ ਤੇ ਵੀ ਲੱਗਿਆ ਸੀ। ਉਹ ਗੱਲ ਵੱਖਰੀ ਕਿ ਨੌਕਰੀ ਤੇ ਇਹ ਗਿਆ ਨਹੀਂ, ਉਹ ਗੱਲ ਵੱਖਰੀ ਕਿ ਨੌਕਰੀ ਦੇ ਵਿੱਚ ਵੀ ਇਹ ਜਿਵੇਂ ਕਹਿੰਦੇ ਫਰਲੋ ਫਰਲੋ ਤੇ ਰਹਿੰਦਾ ਸੀ ਤੇ ਜਿਹੜੇ ਕੰਮਕਾਜ ਆਪਦੇ ਹੁੰਦੇ ਸੀ ਉਹੀ ਆਪਦੇ ਕੰਮਕਾਰ ਜੈਸਿਆਂ ਦੇ ਵਿੱਚ ਹੋਣਾ, ਹੋ ਸਕਦਾ ਐਸੇ ਕੋਈ ਕੰਮਕਾਰ ਹੁੰਦੇ ਹੋਣ। ਕੀ ਇਹ ਇਹਦਾ ਲਿੰਕ ਸਿਰਫ ਡੀਆਈਜੀ ਭੁੱਲਰ ਹੋਰਾਂ ਦੇ ਨਾਲ ਰਲਦਾ ਹੈ ਤੇ ਜਾਂ ਫਿਰ ਹੋਰ ਵੀ ਅਫਸਰਾਂ ਦੇ ਨਾਲ ਇਹਦਾ ਲਿੰਕ ਰਲਦਾ ਹੈ?
ਲੈ ਕੇ ਆਏ ਹਾਂ ਪ੍ਰੋਗਰਾਮ ਗੱਲ ਪਤੇ ਦੀ। ਡੀਆਈਜੀ ਕੇਸ ਦੇ ਵਿੱਚ ਜੋ ਇੱਕ ਨਾਮ ਸਾਹਮਣੇ ਆਇਆ ਕ੍ਰਿਸ਼ਾਨੂ, ਉਸ ਦਾ ਕੰਮ ਕੀ ਸੀ, ਉਹ ਕਿਸ ਤਰ੍ਹਾਂ ਦੇ ਨਾਲ ਗਾਂਢ ਸਾਂਢ ਕਰਕੇ ਲੋਕਾਂ ਨੂੰ ਫਸਾਉਂਦਾ ਸੀ, ਉਸੇ ਤੇ ਹੀ ਗੱਲਬਾਤ ਕਰਾਂਗੇ। ਬਾਈ ਜੀ, ਕਿਵੇਂ ਦੇਖਦੇ ਹੋ ਜੋ ਇੱਕ ਡੀਆਈਜੀ ਕੇਸ ਦੇ ਵਿੱਚ ਜੋ ਇੱਕ ਨਾਮ ਕ੍ਰਿਸ਼ਾਨੂ ਕਾਫੀ ਚਰਚਾ ਦੇ ਵਿੱਚ ਆ ਰਿਹਾ, ਉਸ ਦਾ ਕੀ ਮਸਲਾ, ਉਹ ਕਿਸ ਤਰ੍ਹਾਂ ਦੇ ਨਾਲ ਲੋਕਾਂ ਦੇ ਨਾਲ ਗਾਂਢ ਸਾਂਢ ਕਰਦਾ ਸੀ, ਕੀ ਕੁਝ ਇਹਦੇ ਬਾਰੇ ਖੁਲਾਸੇ ਹੋਏ ਨੇ?
ਹੂੰ ਹੁਣ ਤੱਕ ਦੀ ਜੇਕਰ ਗੱਲ ਕਰੀਏ, ਇਹ ਕ੍ਰਿਸ਼ਾਨੂ ਦੀ ਗੱਲ ਕਰੀਏ, ਕ੍ਰਿਸ਼ਾਨੂ ਦੀ ਗੱਲ ਕਰਨ ਤੋਂ ਪਹਿਲਾਂ ਇੱਕ ਗੱਲ ਕਰਨੀ ਜਿਹੜੀ ਹੈਗੀ ਜ਼ਰੂਰੀ ਹੈ ਕਿ ਪੰਜਾਬ ਦੇ ਵਿੱਚ ਐਡਾ ਵੱਡਾ ਮਸਲਾ ਹੋ ਜਾਂਦਾ ਆ, ਮਤਲਬ ਰਿਸ਼ਵਤਖੋਰੀ ਦੇ ਇਲਜ਼ਾਮ ਦੇ ਵਿੱਚ ਇੱਕ ਡੀਆਈਜੀ ਰੋਪੜ ਰੇਂਜ ਉਹ ਫੜੇ ਜਾਂਦੇ ਨੇ, ਉਹਨਾਂ ਦੇ ਘਰ ਘਰੋਂ ਪੰਜ ਕਰੋੜ ਤੱਕ ਦਾ ਕੈਸ਼ ਜਿਹੜਾ ਹੈਗਾ ਮਿਲ ਜਾਂਦਾ, ਕਰੋੜਾਂ ਦਾ ਕੈਸ਼, ਮਹਿੰਗੀਆਂ ਘੜੀਆਂ ਮਿਲਦੀਆਂ ਨੇ, ਵਿਦੇਸ਼ੀ ਸ਼ਰਾਬ ਮਿਲਦੀ ਆ, ਲਗਜ਼ਰੀ ਗੱਡੀਆਂ ਮਿਲਦੀਆਂ ਨੇ, ਬਹੁਤ ਕੁਝ ਮਿਲ ਜਾਂਦਾ। ਪਰ ਤੁਸੀਂ ਤੁਹਾਨੂੰ ਨਹੀਂ ਲੱਗਦਾ ਵੀ ਤੁਹਾਡੇ ਮਨ ਦੇ ਵਿੱਚ ਸਵਾਲ ਪਨਪ ਰਿਹਾ ਕਿ ਯਾਰ ਇਸ ਸਭ ਚੀਜ਼ ਦੇ ਉੱਪਰ ਲੀਡਰ ਲੀਡਰ ਕਿਉਂ ਚੁੱਪ ਨੇ? ਚਾਹੇ ਉਹ ਆਮ ਆਦਮੀ ਪਾਰਟੀ ਦਾ ਸੁਭਾਵਿਕ ਤੌਰ ਤੇ ਚੁੱਪ ਹੋਣਾ ਹੀ ਹੋਣਾ, ਕਿਉਂਕਿ ਉਹਨਾਂ ਦੀ ਸਰਕਾਰ ਆ, ਉਹਨਾਂ ਦੀ ਸੱਤਾ ਹੈ, ਉਹਨਾਂ ਦੀ ਸੱਤਾ ਦੇ ਵਿੱਚ ਐਸਾ ਕੁਝ ਉਹ ਕਿਵੇਂ ਬੋਲਣਗੇ ਕਿ ਭਾਈ ਅਸੀਂ ਸਾਡੀ ਬੁੱਕਲ ਦੇ ਵਿੱਚ ਪਲ ਰਿਹਾ ਡੀਆਈਜੀ ਖੁਦ ਰਿਸ਼ਵਤਖੋਰੀ ਦੇ ਇਲਜ਼ਾਮ ਦੇ ਦੋਸ਼ਾਂ ਦੇ ਵਿੱਚ ਜਿਹੜਾ ਹੈਗਾ ਉਹ ਅੱਜ ਅੰਦਰ ਆ। ਮਤਲਬ ਹੈਰਾਨੀ ਉਦੋਂ ਹੁੰਦੀ ਹੈ ਕਿ ਜਦੋਂ ਇਸ ਚੀਜ਼ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੀ ਚੁੱਪ ਆ, ਇਸ ਚੀਜ਼ ਦੇ ਵਿੱਚ ਜਿਹੜੀ ਹੈਗੀ ਆ ਉਹ ਕਾਂਗਰਸ ਵੀ ਚੁੱਪ ਆ। ਨਾ ਕਾਂਗਰਸ ਦਾ ਕੋਈ ਲੀਡਰ, ਸ਼ਾਇਦ ਸੁਖਪਾਲ ਖਹਿਰਾ ਹੋਰੀ ਬੋਲੇ ਨੇ, ਉਸ ਤੋਂ ਬਿਨਾਂ ਨਾ ਕੋਈ ਕਾਂਗਰਸ ਦਾ ਵੱਡਾ ਲੀਡਰ ਬੋਲਿਆ ਤੇ ਨਾ ਹੀ ਕੋਈ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇੱਕ ਪੋਸਟ ਜੀ ਪਾ ਕੇ ਜਿਹੜੀ ਹੈਗੀ ਆਪਦੀ ਖਾਨਾ ਪੂਰਤੀ ਕਰਤੀ ਤਾਂ ਜੋ ਦਿਖਾ ਸਕਣ ਕਿ ਹਾਂ ਹਾਂ ਜੀ ਉਦੋਂ ਆਹ ਹੋਇਆ ਸੀ ਤੇ ਅਸੀਂ ਆਪਦੀ ਜਿਹੜੀ ਹੈਗੀ ਉਹ ਪੋਸਟ ਪਾਈ ਸੀ। ਤੇ ਇਹ ਵੱਡੇ ਸਵਾਲੀਆ ਚਿੰਨ੍ਹ ਨੇ। ਇਹ ਮੈਂ ਤਾਂ ਪਹਿਲਾਂ ਗੱਲ ਛੇੜੀ ਹੈ ਕਿਉਂਕਿ ਇਹਦੇ ਜਵਾਬ ਜਿਹੜੀਆਂ ਹੁਣ ਮੈਂ ਫੋਟੋਆਂ ਦਿਖਾਊਂਗਾ, ਤਸਵੀਰਾਂ ਦਿਖਾਊਂਗਾ, ਉਹਦੇ ਵਿੱਚ ਜੁੜੇ ਹੋਏ ਨੇ, ਉਹਦੇ ਨਾਲ ਕਿਤੇ ਨਾ ਕਿਤੇ ਲਿੰਕ ਕਰਨਗੇ। ਹੁਣ ਜਿਹੜੇ ਕ੍ਰਿਸ਼ਾਨੂ ਦੀ ਗੱਲ ਕਰਦੇ ਹਾਂ, ਇਸ ਮਾਮਲੇ ਦੇ ਵਿੱਚ ਕ੍ਰਿਸ਼ਾਨੂ ਹੋਰਾਂ ਦਾ ਰੋਲ ਕੀ ਰਿਹਾ? ਇਸ ਮਾਮਲੇ ਦੇ ਵਿੱਚ ਕ੍ਰਿਸ਼ਾਨੂ ਹੋਰਾਂ ਦਾ ਰੋਲ ਉਹ ਰਿਹਾ ਕਿਉਂਕਿ ਆਕਾਸ਼ ਬੱਤਾ ਹੋਰਾਂ ਨੇ ਜਦੋਂ interview ਦੇ ਵਿੱਚ ਦੱਸਿਆ ਏਬੀਸੀ ਪੰਜਾਬ ਤੇ ਬਾਈ ਸੰਦੀਪ ਲਾਧੂਕਾ ਹੋਰਾਂ ਦੇ ਨਾਲ interview ਕੀਤੀ, ਉਹਨਾਂ ਨੇ ਸਾਫ਼ ਤੌਰ ਤੇ ਦੱਸਿਆ ਕਿ ਇਹ ਉਹ ਸੀ ਜੋ ਵਿਚਲੀ ਕੜੀ ਸੀ, ਜੋ ਮੇਰੇ ਤੱਕ ਪਹਿਲਾਂ ਇਹ ਗੱਲ ਪਹੁੰਚਾਉਂਦਾ ਆ ਕਿ ਜੇਕਰ ਤੁਸੀਂ ਕਾਰੋਬਾਰ ਕੰਮ ਕਰਨਾ ਆ ਤਾਂ ਤੁਹਾਨੂੰ ਡੀਆਈਜੀ ਭੁੱਲਰ ਦੇ ਨਾਲ ਮਿਲਣਾ ਪੈਣਾ ਆ, ਤੁਹਾਡੇ ਤੇ ਕਿਤੇ ਇਹ ਨਾ ਹੋਵੇ ਕਿ ਪੁਰਾਣੇ ਕੇਸ ਜਿਹੜੇ ਹੈਗੇ ਆ ਉਹ ਉਹ ਉਹਨੂੰ ਖੋਲ੍ਹ ਲਿਆ ਜਾਵੇ, ਝੂਠੇ ਕੇਸ ਪਾ ਦਿੱਤੇ ਜਾਣ, ਮਤਲਬ ਡਰਾਵੇ ਧਮਕੀਆਂ ਦੇ ਰੂਪ ਦੇ ਵਿੱਚ ਇਹ ਵਿਚੋਲੀਆ ਸੀ। ਤਾਂ ਕਹਿੰਦੇ ਨੇ ਕਿ ਇਹ ਮੇਰੇ ਨਾਲ ਗੱਲ ਕਰਦਾ ਆ, ਜਦੋਂ ਗੱਲਬਾਤ ਜਿਹੜੀ ਹੈਗੀ ਆ ਹੁੰਦੀ ਆ ਤਾਂ ਉਸ ਤੋਂ ਬਾਅਦ ਸੌਦੇਬਾਜ਼ੀ ਵੀ ਜਿਹੜੀ ਹੈਗੀ ਆ ਉਹ ਇਹ ਕਰਵਾਉਂਦਾ ਆ ਕਿ ਮਿਲਣਾ ਪੈਣਾ, ਉਹ ਇੰਨੇ ਲੱਖ ਰੁਪਏ ਮਿਲ ਮੰਗ ਰਹੇ ਨੇ, ਹੁਣ ਕਿੰਨੇ ਲੱਖ ਉਹਨਾਂ ਨੇ ਮੰਗੇ, ਕਿੰਨੇ ਡੀਆਈਜੀ ਭੁੱਲਰ ਕੋਲੇ ਪਹੁੰਚਣੇ ਸੀ, ਕਿੰਨੇ ਇਸ ਵਿਚਲੇ ਵਿਚੋਲੀਏ ਕੋਲੇ ਪਹੁੰਚਣੇ ਸੀ, ਜਿਹਨੂੰ ਆਕਾਸ਼ ਬੱਤਾ ਬਰੋਕਰ ਵੀ ਕਹਿੰਦੇ ਨੇ। ਉਹ ਬਰੋਕਰ ਕੌਣ ਹੁੰਦੇ ਨੇ, ਕੀ ਹੁੰਦੇ ਨੇ, ਉਹ ਦਰਸ਼ਕ ਆਪੇ ਸਮਝ ਲੈਣਗੇ। ਤਾਂ ਕਿੰਨੇ ਉਹਦੇ ਕੋਲੇ ਇਹਦੇ ਕੋਲੇ ਰਹਿਣੇ ਸੀ ਤੇ ਕਿੰਨੇ ਉਹਨਾਂ ਦੇ ਕੋਲੇ ਪਹੁੰਚਣੇ ਸੀ, ਇਹ ਤਾਂ ਹੁਣ ਇਹ ਵਿਚਲੇ ਦੋਨੋਂ ਜਾਣਦੇ ਨੇ, ਜਾਂ ਤਾਂ ਡੀਆਈਜੀ ਭੁੱਲਰ ਨੂੰ ਪਤਾ ਹੋਣਾ ਤੇ ਜਾਂ ਫਿਰ ਜਿਹੜਾ ਕ੍ਰਿਸ਼ਾਨੂ ਫੜਿਆ ਆ ਉਹਨੂੰ ਪਤਾ ਹੋਣਾ। ਕ੍ਰਿਸ਼ਾਨੂ ਦਾ ਸੀਨ ਇੰਨਾ ਹੀ ਸੀ ਕਿ ਪੈਸੇ ਦਾ ਪਹੁੰਚਾਉਣ ਦਾ ਕੰਮ ਉਹ ਤਾਂ ਕਰਨਾ ਸੀ। ਕ੍ਰਿਸ਼ਾਨੂ ਦੇ ਪਿਛੋਕੜ ਤੇ ਜੇਕਰ ਝਾਤ ਮਾਰੀਏ ਤਾਂ ਕ੍ਰਿਸ਼ਾਨੂ ਇੱਕ ਤੇ ਹਾਕੀ ਖੇਡਦਾ ਰਿਹਾ, ਹਾਕੀ ਦਾ ਪਲੇਅਰ ਜਿਹੜਾ ਹੈਗਾ ਰਿਹਾ ਆ। ਹਾਕੀ ਦੇ ਪਲੇਅਰਾਂ ਦੇ ਨਾਲ ਤਸਵੀਰਾਂ ਇਹਦੀਆਂ ਤੁਸੀਂ ਦੇਖੋਗੇ ਤੇ ਇਹ ਹਾਕੀ ਦੇ ਗਰਾਊਂਡ ਦੇ ਵਿੱਚ ਵੀ ਤਸਵੀਰਾਂ ਤੁਸੀਂ ਇਹਦੇ ਇਹਦੇ ਆਪਦੇ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਜਿਹੜੀਆਂ ਸਾਂਝੀਆਂ ਨੇ। ਪਰ ਉਸ ਤੋਂ ਵੱਡੀ ਗੱਲ ਕੀ ਆ, ਮੈਂ ਤੁਹਾਨੂੰ ਇਹਦਾ ਸੋਸ਼ਲ ਮੀਡੀਆ ਹੈਂਡਲ ਜ਼ਰੂਰ ਦਿਖਾ ਦਿੰਦਾ। ਇਹਦਾ ਇੰਸਟਾਗ੍ਰਾਮ ਅਕਾਊਂਟ ਆ, ਇਹਦਾ ਇਹ ਇੰਸਟਾਗ੍ਰਾਮ ਅਕਾਊਂਟ ਆ ਕ੍ਰਿਸ਼ਾਨੂ ਹਾਕੀ ਦੇ ਨਾਮ ਤੇ ਆ। ਜਦੋਂ ਇਹ ਇਹ ਤੁਸੀਂ ਸਕਰੋਲ ਕਰੋਗੇ ਨਾ, ਸਕਰੋਲ ਕਰੋਗੇ ਤਾਂ ਅੱਗੇ ਅੱਗੇ ਦੇਖੋਗੇ ਤਾਂ ਤੁਹਾਨੂੰ ਇਹਦੀ ਕੋਈ ਸ਼ਾਇਦ ਆਮ ਫੋਟੋ ਜਾਂ ਇਕੱਲੇ ਦੀ ਫੋਟੋ ਨਾ ਮਿਲੇ, ਇਹਦੀ ਫੋਟੋ ਬਹੁਤਾਂਤ ਦੇ ਵਿੱਚ ਬਹੁਤ ਲੀਡਰਾਂ ਦੇ ਨਾਲ ਹੋਊ ਤੇ ਜਿਹਦੇ ਵਿੱਚ ਉਹ ਬਹੁਤ ਜ਼ਿਆਦਾ ਤਸਵੀਰਾਂ ਜਿਹੜੀਆਂ ਨੇ ਉਹ ਕਾਂਗਰਸ ਦੇ ਲੀਡਰਾਂ ਦੇ ਨਾਲ ਨੇ। ਤੇ ਇਹਨਾਂ ਦੇ ਵਿੱਚ ਇੱਕ ਲੀਡਰ ਵੈਸਾ ਵੀ ਹੈ, ਕਿਉਂਕਿ ਚਲੋ ਆਪਾਂ ਤਸਵੀਰ ਮੰਨ ਲੈਂਦੇ ਹਾਂ ਕਿ ਹੁਣ ਕਈ ਵਾਰ ਕੋਈ ਕਿਸੇ ਲੀਡਰ ਦਾ ਪ੍ਰਸ਼ੰਸਕ ਹੁੰਦਾ ਹੈ ਕਿ ਲੀਡਰ ਆਇਆ, ਚਲੋ ਮਤਲਬ ਜਾਂ ਉਹਨੂੰ ਚਾਅ ਹੁੰਦਾ ਕਿ ਲੀਡਰਾਂ ਦੇ ਨਾਲ ਤਸਵੀਰਾਂ ਖਿਚਾਉਣ ਦਾ, ਲੀਡਰ ਆਇਆ ਤੇ ਲੀਡਰ ਦੇ ਨਾਲ ਤਸਵੀਰ ਖਿਚਾ ਲਈ, ਅਕਾਲੀ ਦਲ ਦਾ ਆਇਆ, ਕਾਂਗਰਸ ਦਾ ਆਇਆ, ਉਹ ਵੀ ਹੈ। ਪਰ ਲੀਡਰਾਂ ਦੇ ਆਪਦੇ ਉਹਨਾਂ ਦੇ ਪਰਿਵਾਰਕ ਫੰਕਸ਼ਨਾਂ ਦੇ ਵਿੱਚ ਤਾਂ ਉਹੀ ਪਹੁੰਚ ਸਕਦਾ ਨਾ ਜਿਹੜਾ ਉਹਨਾਂ ਦੇ ਬਹੁਤ ਜ਼ਿਆਦਾ ਨਜ਼ਦੀਕ ਹੋਊਗਾ, ਜਿਹੜਾ ਉਹਨਾਂ ਦੇ ਬਹੁਤ ਜ਼ਿਆਦਾ ਨੇੜੇ ਹੋਊਗਾ। ਤਾਂ ਫਿਰ ਕੀ ਸਮਝਿਆ ਜਾਵੇ ਕਿ ਭਾਈ ਕਿਹੜੇ-ਕਿਹੜੇ ਲੀਡਰਾਂ ਦੇ ਨਜ਼ਦੀਕ ਸੀ, ਕਿਹੜੇ-ਕਿਹੜੇ ਲੀਡਰਾਂ ਦੇ ਇਹ ਨੇੜੇ ਸੀ, ਤੇ ਇਹਦਾ ਫੜੇ ਇਹਦੀਆਂ ਤਸਵੀਰਾਂ ਦਾ ਆਉਣਾ ਤੇ ਫਿਰ ਇਸ ਇਹਦਾ ਐਸੇ ਕੰਮ ਦੇ ਵਿੱਚ ਜਿਹੜਾ ਹੈਗਾ ਉਹ ਫੜਿਆ ਜਾਣਾ, ਉਸ ਤੋਂ ਬਾਅਦ ਲੀਡਰਾਂ ਦੀ ਚੁੱਪੀ, ਤੁਹਾਨੂੰ ਨਹੀਂ ਲੱਗਦਾ ਕਿ ਇਹ ਵੱਡੇ ਸਵਾਲ ਖੜੇ ਕਰਦੀ ਆ? ਹੁਣ ਜਿਹੜੇ ਜਿਹੜੇ ਲੀਡਰਾਂ ਦੇ ਨਾਲ ਤਸਵੀਰਾਂ ਨੇ, ਉਹ ਲੀਡਰ ਸਾਹਮਣੇ ਹੋ ਕੇ ਜੱਗ ਜ਼ਾਹਰ ਕਰਨ ਆਪਦੀਆਂ ਗੱਲਾਂ। ਉਹ ਲੀਡਰਾਂ ਨੇ ਆਪਦੇ ਮੂੰਹ ਨੂੰ ਸਿਉਂ ਕਿਉਂ ਰੱਖਿਆ ਆ? ਉਹ ਲੀਡਰ ਸੁਸਰੀ ਵਾਂਗੂ ਸੁੱਤੇ ਕਿਉਂ ਪਏ ਨੇ? ਉਹ ਲੀਡਰ ਚੁੱਪ ਕਿਉਂ ਬੈਠੇ ਨੇ? ਉਹ ਜੱਗ ਜ਼ਾਹਰ ਕਰਨ ਭਾਈ ਆਪਦੀਆਂ ਗੱਲਾਂ, ਕਿਉਂਕਿ ਕਈ ਵਾਰ ਕਹਿੰਦੇ ਹੁੰਦੇ ਨੇ ਨਾ ਕਿ ਇੱਕ ਜਿਹੜੀ ਚੁੱਪ ਹੁੰਦੀ ਆ ਉਹ ਬਹੁਤ ਵੱਡੇ ਸਵਾਲੀਆ ਚਿੰਨ੍ਹ ਖੜੇ ਕਰ ਦਿੰਦੀ ਆ। ਹਾਲਾਂਕਿ ਕਿਹਾ ਤਾਂ ਇਹ ਵੀ ਜਾਂਦਾ ਵੀ ਇੱਕ ਚੁੱਪ ਸੌ ਸੁੱਖ, ਪਰ ਇੱਥੇ ਗੱਲ ਇਹ ਨਹੀਂ ਕਿ ਇੱਕ ਚੁੱਪ ਸੌ ਸੁੱਖ, ਐ ਤਾਂ ਗੱਲ ਮੈਂ ਲੀਡਰਾਂ ਨੂੰ ਕਹਿਣਾ ਚਾਹੁੰਦਾ ਕਿ ਜਨਾਬ ਇੱਥੇ ਗੱਲ ਉਹ ਆ ਕਿ ਇੱਕ ਚੁੱਪ ਤੇ ਸੌ ਦੁੱਖ। ਮੁੜ ਕੇ ਫਿਰ ਤੁਹਾਡੇ ਨਾਮ ਦੇ ਉੱਪਰ ਇਹ ਨਾਮ ਜਿਹੜਾ ਹੈਗਾ ਇਹਦੇ ਨਾਲ ਤੁਹਾਡੇ ਨਾਮ ਦੇ ਨਾਲ ਇਹ ਨਾਮ ਲੱਗਣ ਲੱਗ ਜਾਣਾ ਕਿ ਭਾਈ ਇਹ ਕੌਣ ਸੀ। ਘੱਟੋ ਘੱਟ ਇਸ ਚੀਜ਼ ਦਾ ਖੁਲਾਸਾ ਤਾਂ ਹੋਣਾ ਚਾਹੀਦਾ, ਲੀਡਰਾਂ ਨੂੰ ਦੱਸਣਾ ਤਾਂ ਚਾਹੀਦਾ ਕਿ ਇਹ ਮੇਲ ਮਿਲਾਪ ਕਰਦਾ ਕੌਣ ਸੀ। ਹੋਰ ਗੱਲ ਦੇਖੋ, ਮੈਂ ਕਾਂਗਰਸ ਲੀਡਰਾਂ ਦੀ ਗੱਲ ਕਰਦਾ, ਇੱਕ ਰਿਪੋਰਟ ਆਉਂਦੀ ਹੈ ਏ ਬੀ ਸੀ ਪੰਜਾਬ ਦੀ, ਸੰਦੀਪ ਲਾਧੂ ਕੌਰ ਦੀ, ਉਹਦੇ ਉਹਦੇ ਵਿੱਚ ਉਹਨਾਂ ਦੇ ਵੱਲੋਂ ਇਹ ਵੀ ਦੱਸਿਆ ਜਾਂਦਾ ਕਿ ਭਾਈ ਇਹ ਜਦੋਂ ਕਾਂਗਰਸ ਦੀ ਸਰਕਾਰ ਸੀ ਤਾਂ ਉਦੋਂ ਫਾਇਰ ਬ੍ਰਿਗੇਡ ਦੇ ਵਿੱਚ ਕੰਟਰੈਕਟ ਬੇਸ ਤੇ ਇਹਨੂੰ ਨੌਕਰੀ ਵੀ ਦਿੱਤੀ ਗਈ ਸੀ, ਉਦੋਂ ਇਹ ਨੌਕਰੀ ਤੇ ਵੀ ਲੱਗਿਆ ਸੀ। ਉਹ ਗੱਲ ਵੱਖਰੀ ਕਿ ਨੌਕਰੀ ਤੇ ਇਹ ਗਿਆ ਨਹੀਂ, ਉਹ ਗੱਲ ਵੱਖਰੀ ਕਿ ਨੌਕਰੀ ਦੇ ਵਿੱਚ ਵੀ ਇਹ ਜਿਵੇਂ ਕਹਿੰਦੇ ਫਰਲੋ ਫਰਲੋ ਤੇ ਰਹਿੰਦਾ ਸੀ ਤੇ ਜਿਹੜੇ ਕੰਮਕਾਜ ਆਪਦੇ ਹੁੰਦੇ ਸੀ ਉਹੀ ਆਪਦੇ ਕੰਮਕਾਰ ਜੈਸਿਆਂ ਦੇ ਵਿੱਚ ਹੋਣਾ, ਹੋ ਸਕਦਾ ਐਸੇ ਕੋਈ ਕੰਮਕਾਰ ਹੁੰਦੇ ਹੋਣ, ਉਹ ਕੰਮਕਾਰ ਆਪਦੇ ਨਿਪਟਾਉਂਦਾ ਰਹਿੰਦਾ ਹੋਵੇ। ਤਾਂ ਉਦੋਂ ਵੀ ਇਹਨੂੰ ਨੌਕਰੀ ਮਿਲੀ ਤੇ ਉਦੋਂ ਵੀ ਇਹ ਉਸ ਆਪਦੀ ਨੌਕਰੀ ਦੇ ਵਿੱਚ ਜਿਹੜਾ ਹੈਗਾ ਇਹ ਫਰਲੋ ਤੇ ਰਿਹਾ। ਤੇ ਵੱਡੀ ਗੱਲ ਇਹ ਵੀ ਹੈ ਕਿ ਭਾਈ ਇਸ ਇਸ ਚੀਜ਼ ਦੀ ਮੁੱਖ ਜਾਂਚ ਚਾਹੀਦੀ ਹੈ ਕਿ ਕੀ ਇਹ ਇਹਦਾ ਲਿੰਕ ਸਿਰਫ ਡੀਆਈਜੀ ਭੁੱਲਰ ਹੋਰਾਂ ਦੇ ਨਾਲ ਰਲਦਾ ਆ ਤੇ ਜਾਂ ਫਿਰ ਹੋਰ ਵੀ ਅਫਸਰਾਂ ਦੇ ਨਾਲ ਇਹਦਾ ਲਿੰਕ ਰਲਦਾ। ਤੇ ਜੈਸੀ ਵਿਚੋਲਗੀ ਇੱਥੇ ਕਰਦਾ ਇਹ ਫੜਿਆ ਗਿਆ, ਕਿ ਐਸੀ ਵਿਚੋਲਗੀ ਕਿਤੇ ਇਹ ਜਿੰਨਾ ਲੀਡਰਾਂ ਦੇ ਨਾਲ ਤਸਵੀਰਾਂ ਖਿਚਾਈ ਬੈਠਾ, ਜਿੰਨਾ ਲੀਡਰਾਂ ਦੇ ਨਾਲ ਦੀਆਂ ਤਸਵੀਰਾਂ ਸਾਹਮਣੇ ਆ, ਕਿ ਉਹਨਾਂ ਦੇ ਨਾਮ ਤੇ ਐਸੀਆਂ ਵਿਚੋਲਗੀਆਂ ਤਾਂ ਨਹੀਂ ਕਰਦਾ ਰਿਹਾ ਤੇ ਉਹਨਾਂ ਲੀਡਰਾਂ ਨੂੰ ਪਤਾ ਤੱਕ ਨਾ ਹੋਵੇ। ਤੇ ਮੈਂ ਤਾਂ ਹੀ ਤਾਂ ਕਹਿ ਰਿਹਾ ਕਿ ਉਹਨਾਂ ਲੀਡਰਾਂ ਨੂੰ ਵੀ ਬੋਲਣਾ ਚਾਹੀਦਾ ਆ, ਕਿਉਂਕਿ ਅੱਜ ਜਿਹੜਾ ਇਸ ਕੇਸ ਦੇ ਵਿੱਚ ਆਇਆ, ਵੱਡੇ ਕਰੋੜਾਂ ਦੇ ਰਿਸ਼ਵਤਖੋਰੀ ਦੇ ਕੇਸ ਦੇ ਵਿੱਚ ਮੁੱਖ ਤੌਰ ਤੇ ਫੜਿਆ ਗਿਆ, ਜਿਹਦੇ ਤੋਂ ਇੱਕੀ ਲੱਖ ਰੁਪਈਆ ਵੀ ਜਿਹੜਾ ਹੈਗਾ ਉਹ ਬਰਾਮਦ ਕੀਤਾ, ਜੋ ਐਫ ਆਈ ਆਰ ਦੇ ਵਿੱਚ ਦਰਜ ਆ, ਤੇ ਉਹਦੀਆਂ ਤਸਵੀਰਾਂ ਭਾਈ ਤੁਹਾਡੇ ਨਾਲ ਨੇ। ਤਾਂ ਤਸਵੀਰਾਂ ਤੋਂ ਹੁਣ ਲੋਕ ਫਿਰ ਕੀ ਸਮਝਣ, ਕਿੱਧਰਲੇ ਪਾਸੇ, ਉਧਰਲੇ ਪਾਸੇ ਵੱਲ ਪਲੜਾ ਭਾਰੀ ਆ ਜਾਂ ਹੋਰ ਪਾਸੇ ਵੱਲ ਪਲੜਾ ਭਾਰੀ ਆ? ਤੁਸੀਂ ਘੱਟੋ ਘੱਟ ਇਹ ਤਾਂ ਦੱਸੋ, ਇਹ ਤਾਂ ਘੱਟੋ ਘੱਟ ਕਲੀਅਰ ਕਰੋ। ਲੋਕ ਜਵਾਬ ਮੰਗਦੇ ਨੇ ਇਸ ਚੀਜ਼ ਦਾ ਕਿ ਅਸਲ ਇਹ ਕੌਣ ਸੀ ਜੀ।
ਹੂੰ ਕਿਉਂਕਿ ਇੱਕ ਆਕਾਸ਼ ਬੱਥਾ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਇਹ ਮੈਨੂੰ ਧਮਕੀ ਤੱਕ ਦਿੰਦਾ ਸੀ, ਐਫ ਆਈ ਆਰ ਦਰਜ ਕਰਾਉਣ ਤੱਕ ਦੀਆਂ ਕਹਿੰਦਾ ਸੀਗਾ, ਪਰ ਇਹਦੇ ਕੋਲ ਐਸੀ ਕੀ ਪਾਵਰ ਸੀ, ਕੀ ਕੋਈ ਅਫਸਰਾਂ ਦੀ ਪਾਵਰ ਸੀ ਜਾਂ ਲੀਡਰਸ਼ਿਪ ਦੀ ਪਾਵਰ ਸੀ ਜੋ ਇਹ ਧਮਕੀਆਂ ਦਿੰਦਾ ਸੀ?
ਹੂੰ
ਕਿਉਂਕਿ ਇੱਕ ਆਮ ਆਦਮੀ ਤਾਂ ਇਹ ਗੱਲ ਕਹਿ ਨਹੀਂ ਸਕਦਾ ਕਿ ਮੈਂ ਤੇਰੇ ਤੇ ਪਰਚਾ ਦਰਜ ਕਰਾ ਦਿਆਂਗਾ।
ਹੁਣ ਜੇ ਤਸਵੀਰਾਂ ਤੁਸੀਂ ਦੇਖੋ, ਇਹ ਤਸਵੀਰਾਂ ਕੱਲੀਆਂ ਰਾਜਨੀਤਿਕ ਲੀਡਰਾਂ ਦੇ ਨਾਲ ਨਹੀਂ, ਇਹਦੇ ਵਿੱਚ ਤਸਵੀਰਾਂ ਬਹੁਤੇ ਆਈਪੀਐਸ ਅਫਸਰਾਂ ਦੇ ਨਾਲ, ਬਹੁਤੇ ਅਫਸਰਸ਼ਾਹੀ ਦੇ ਨਾਲ, ਅਫਸਰ ਲੌਬੀ ਦੇ ਨਾਲ ਵੀ ਬਹੁਤੀਆਂ ਤਸਵੀਰਾਂ ਹੋਣਗੀਆਂ। ਹੁਣ ਜੇਕਰ ਆਮ ਬੰਦੇ ਦੀ ਗੱਲ ਕਰਾਂ ਆਮ ਬੰਦਾ ਜਦੋਂ ਚਾਰ ਲੀਡਰਾਂ ਦੇ ਨਾਲ ਕਿਸੇ ਦੀਆਂ ਤਸਵੀਰਾਂ ਦੇਖ ਲੈਂਦਾ, ਉਹੀ ਪ੍ਰਭਾਵਿਤ ਹੋ ਜਾਂਦਾ ਕਿ ਯਾਰ ਇਹ ਤਾਂ ਗੱਲਬਾਤ ਵੱਡੀ ਆ। ਫਿਰ ਅਫਸਰਸ਼ਾਹੀ ਦੇ ਨਾਲ ਤਸਵੀਰਾਂ ਤਾਂ ਕਿ ਬੰਦੇ ਦੀ ਗੱਲਬਾਤ ਵੱਡੀ ਆ। ਹੋ ਸਕਦਾ ਇਹ ਬਹੁਤਿਆਂ ਨੂੰ ਤਸਵੀਰਾਂ ਦਿਖਾ ਦਿਖਾ ਡਰਾਉਂਦਾ ਹੋਵੇ, ਹੋ ਸਕਦਾ ਕਿ ਉਹਦੇ ਵਿੱਚੋਂ ਆਕਾਸ਼ ਬੱਤਾ ਵੀ ਇੱਕ ਹੋਵੇ ਜਿਨ੍ਹਾਂ ਨੂੰ ਇਹ ਤਸਵੀਰ ਜਿਹਨੂੰ ਇਹ ਤਸਵੀਰਾਂ ਦਿਖਾ ਦਿਖਾ ਡਰਾਉਂਦਾ ਹੋਵੇ ਕਿ ਭਾਈ ਨਹੀਂ ਤਾਂ ਤੇਰੇ ਤੇ ਪਰਚਾ ਦਰਜ ਹੋ। ਅਗਲੇ ਨੇ ਜਦੋਂ ਪ੍ਰੋਫਾਈਲ ਫਰੋਲੀ ਹੋਣੀ ਆ ਤਾਂ ਅਗਲਾ ਕਹਿੰਦਾ ਯਾਰ ਬੰਦਾ ਦਮ ਤਾਂ ਕਿਸੇ ਚੀਜ਼ ਦੇ ਵਿੱਚ ਰੱਖਦਾ ਹੈ, ਕਿਸੇ ਤਰ੍ਹਾਂ ਦਮ ਤਾਂ ਰੱਖਦਾ। ਹਾਲਾਂਕਿ ਹਾਲਾਂਕਿ ਜੇਕਰ ਐਫ ਆਈ ਆਰ ਦੀ ਗੱਲ ਕਰੀਏ, ਐਫ ਆਈ ਆਰ ਦੇ ਵਿੱਚ ਇਹਨੂੰ ਕਿਸੇ ਤਰ੍ਹਾਂ ਦਾ ਕੋਈ ਅਫਸਰ, ਕਿਸੇ ਤਰ੍ਹਾਂ ਦਾ ਕੋਈ ਅਧਿਕਾਰੀ ਨਹੀਂ ਦਿਖਾਇਆ ਗਿਆ, ਕੋਈ ਨੌਕਰੀ ਪੇਸ਼ਾ ਨਹੀਂ ਦਿਖਾਇਆ ਗਿਆ ਕਿ ਭਾਈ ਪ੍ਰਾਈਵੇਟ ਬੰਦਾ ਹੈ, ਭਾਵ ਇੱਕ ਵਿਚਲਾ ਵਿਚੋਲੀਆ ਆ ਜਿਹੜਾ ਇਸ ਲੈਣ ਦੇਣ ਦੇ ਵਿੱਚ ਹਿੱਸੇਦਾਰ ਸੀ। ਜਿਹੜੀਆਂ ਕੁੰਡੀਆਂ ਜਿਹੜੀਆਂ ਨੇ ਇਹ ਜੁੜਦੀਆਂ ਨੇ ਉਹ ਜਿਹੜੇ ਹੈਗੇ ਦਿਖਾਈ ਗਈ ਆ। ਤਾਂ ਹੁਣ ਇਹ ਕਿਹੜੇ ਆਧਾਰ ਤੇ ਜਿਹੜਾ ਹੈਗਾ ਆ ਉਹ ਧਮਕੀਆਂ ਦਿੰਦਾ ਸੀ, ਕਿਹੜੇ ਆਧਾਰ ਤੇ ਇਹ ਕਹਿੰਦਾ ਸੀ ਕਿ ਜੇਕਰ ਕੰਮ ਕਰਨਾ ਆ ਤਾਂ ਮਿਲਣਾ ਪਊਗਾ ਡੀਆਈਜੀ ਭੁੱਲਰ ਨੂੰ, ਕਿਹੜੇ ਆਧਾਰ ਤੇ ਪੈਸੇ ਦਾ ਲੈਣ ਦੇਣ ਕਰਵਾਉਂਦਾ ਸੀ, ਕਿਹੜੇ ਆਧਾਰ ਤੇ ਲੱਖਾਂ ਰੁਪਇਆ ਇੱਕ ਮਹੀਨੇ ਦੇ ਦੇਣ ਲਈ ਕਹਿੰਦਾ ਸੀ, ਕਿਹੜੇ ਆਧਾਰ ਤੇ ਡੀਆਈਜੀ ਭੁੱਲਰ ਹੋਰਾਂ ਦੇ ਨਾਲ ਫੋਨ ਤੇ ਗੱਲਾਂ ਬਾਤਾਂ ਇਹਦੇ ਵੱਲੋਂ ਕਰਵਾਈਆਂ ਜਾਂਦੀਆਂ ਸੀ, ਜਿਹੜੀਆਂ ਆਕਾਸ਼ ਬੱਤਾ ਕਹਿੰਦਾ ਕਿ ਔਨ ਰਿਕਾਰਡ ਨੇ, ਜਿਹੜੀਆਂ ਸੀਬੀਆਈ ਨੂੰ ਵੀ ਉਹਨਾਂ ਦੇ ਵੱਲੋਂ ਦਿੱਤੀਆਂ ਗਈਆਂ ਨੇ। ਹੁਣ ਉਹ ਤਾਂ ਜਾਂਚ ਦਾ ਵਿਸ਼ਾ, ਉਹੀ ਤਾਂ ਗੱਲ ਕਰ ਰਹੇ ਹਾਂ ਨਾ ਕਿ ਇਹ ਸਭ ਚੀਜ਼ਾਂ ਜਾਂਚ ਦਾ ਵਿਸ਼ਾ ਨੇ, ਇਹਨਾਂ ਚੀਜ਼ਾਂ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਇਹਦੇ ਇਹ ਲਿੰਕ, ਇੱਕ ਲਿੰਕ ਤਾਂ ਸਾਹਮਣੇ ਆ ਗਿਆ, ਇੱਕ ਲਿੰਕ ਆ ਜਿਹੜਾ ਉਹ ਤਾਂ ਸਾਹਮਣੇ ਆ ਗਿਆ ਇਹਦਾ ਕਿ ਇਹ ਲਿੰਕ ਇਹਦੇ ਨਾਲ ਬਣਦਾ ਸੀ, ਇੱਕੀ ਲੱਖ ਇਹ ਤੋਂ ਫੜਿਆ ਗਿਆ, ਇਹ ਵਿਚੋਲੀਆ ਬਣਦਾ ਸੀ, ਵਿਚੋਲੀਆ ਬਣ ਕੇ ਗੱਲਾਂ ਬਾਤਾਂ ਜਿਹੜੀਆਂ ਕਰਵਾਉਂਦਾ ਸੀ। ਪਰ ਇਹਦੇ ਹੋਰ ਕਿੰਨੇ ਕੁ ਲਿੰਕ ਨੇ, ਹੋਰ ਕਿਹੜੇ ਲੀਡਰਾਂ ਦੇ ਨਾਮ ਤੇ ਵੀ ਕੀ ਐਸਾ ਕੁਝ ਇਹ ਕਰਦਾ ਰਿਹਾ ਇਸ ਤੋਂ ਪਹਿਲਾਂ? ਹੋ ਸਕਦਾ ਕਰਦਾ ਰਿਹਾ ਤਾਂ ਫਿਰ ਜੇ ਕਰਦਾ ਰਿਹਾ ਤਾਂ ਲੋਕ ਚੁੱਪ ਰਹੇ ਕੀ, ਤੇ ਕੀ ਹੋਰਨਾਂ ਵੀ ਅਫਸਰਾਂ ਦੇ ਨਾਮ ਤੇ ਇਹ ਐਸਾ ਕੁਝ ਜਿਹੜਾ ਹੈਗਾ ਉਹ ਕਰਦਾ ਰਿਹਾ, ਤਾਂ ਉਹ ਲਿੰਕ ਵੀ ਸਾਹਮਣੇ ਆਉਣ ਨਾ। ਤਾਂ ਹੀ ਤਾਂ ਮੈਂ ਕਹਿਣਾ ਨਾ ਕਿ ਮੈਂ ਵਾਰ-ਵਾਰ ਹੋਰ ਕਿਉਂ ਕਹਿ ਰਿਹਾ ਕਿ ਉਹ ਲੀਡਰ ਜਿਨ੍ਹਾਂ ਦੀਆਂ ਤਸਵੀਰਾਂ ਇਹ ਇਸ ਦੇ ਨਾਲ ਨੇ, ਇਹਦੇ ਸੋਸ਼ਲ ਮੀਡੀਆ ਹੈਂਡਲ ਤੇ ਬਕਾਇਦਾ ਤੌਰ ਤੇ ਪਾਈਆਂ ਹੋਈਆਂ ਨੇ, ਤੁਹਾਡੇ ਪਰਿਵਾਰਕ ਫੰਕਸ਼ਨਾਂ ਦੇ ਵਿੱਚ ਫਿਰਦਾ ਇਹ, ਤੁਹਾਡੀਆਂ ਤਸਵੀਰਾਂ ਇਉਂ ਸਾਂਝੀਆਂ ਕਰ ਰਿਹਾ ਜਿਵੇਂ ਕੋਈ ਤੁਹਾਡੀ ਇਹ ਕਿਸੇ ਟੀਮ ਦਾ ਹਿੱਸਾ ਹੋਵੇ। ਇਸ ਤਰ੍ਹਾਂ ਦੇ ਨਾਲ ਇੱਕ ਲੀਡਰ ਦੀਆਂ ਤਸਵੀਰਾਂ ਤਾਂ ਇਹਦੇ ਵੱਲੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਜਿਵੇਂ ਉਹਦੀ ਕੋਈ ਨਾ ਕਿਸੇ ਟੀਮ ਦਾ ਹਿੱਸਾ ਹੋਵੇ। ਤਾਂ ਅਸੀਂ ਤਾਂ ਹੀ ਕਹਿ ਰਹੇ ਹਾਂ ਕਿ ਭਾਈ ਤੁਸੀਂ ਆਪਦੀ ਚੁੱਪੀ ਤੋੜੋ, ਆਪਦਾ ਮੂੰਹ ਖੋਲੋ, ਮੂੰਹ ਖੋਲ ਕੇ ਦੱਸੋ ਕਿ ਇਹਦੇ ਨਾਲ ਲਿੰਕ ਤੁਹਾਡੇ ਕਿਸ ਤਰ੍ਹਾਂ ਦੇ ਨੇ, ਇਹ ਕੀ ਲੱਗਦਾ ਸੀ, ਇਹ ਕੌਣ ਆ, ਕਿਸ ਤਰ੍ਹਾਂ ਦੇ ਨਾਲ ਤੁਹਾਨੂੰ ਨਾਲ ਮਿਲਦਾ ਰਿਹਾ, ਤੁਹਾਡੇ ਨਾਮ ਤੇ ਵੀ ਕਿਤੇ ਕੁਝ ਐਸਾ ਤਾਂ ਨਹੀਂ ਇਹਦੇ ਵੱਲੋਂ ਕੀਤਾ ਗਿਆ ਇਸ ਤੋਂ ਪਹਿਲਾਂ ਚੱਲਦਾ ਰਿਹਾ, ਤੇ ਕੀ ਤੁਹਾਡੇ ਲਿੰਕ ਨੇ। ਉਹ ਗੱਲਾਂ ਸਾਰੀਆਂ ਜੱਗ ਜ਼ਾਹਰ ਹੋਣੀਆਂ ਜਿਹੜੀਆਂ ਹੈਗੀਆਂ ਬਣਦੀਆਂ ਨੇ। ਆਮ ਆਦਮੀ ਪਾਰਟੀ ਦਾ ਤਾਂ ਸਮਝਿਆ ਜਾ ਸਕਦਾ ਕਿ ਚੁੱਪ ਆ। ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਯਾਰ, ਇਸ ਇਸ ਮਸਲੇ ਦੇ ਉੱਪਰ ਅਕਾਲੀ ਦਲ ਕਿਉਂ ਚੁੱਪ ਆ, ਇਸ ਤੇ ਕਾਂਗਰਸ ਕਿਉਂ ਚੁੱਪ ਆ? ਜਾਂ ਤਾਂ ਫਿਰ ਇਹ ਮੰਨਿਆ ਜਾਵੇ ਨਾ ਕਿ ਮਤਲਬ ਡੀਆਈਜੀ ਭੁੱਲਰ ਕਹਿੰਦੇ, ਉਹ ਨਹੀਂ ਕਹਿੰਦੇ ਵੀ ਜਿਹੜੀ ਵੀ ਜਿਹੜੀ ਵੀ ਪਾਰਟੀ ਦੀ ਸਰਕਾਰ ਡੀਆਈਜੀ ਭੁੱਲਰ ਉਸੇ ਦਾ ਯਾਰ, ਜਾਂ ਤਾਂ ਫਿਰ ਇਹ ਮੰਨਿਆ ਜਾਵੇ ਕਿ ਜਿਹੜੀ ਪਾਰਟੀ ਸੱਤਾ ਦੇ ਵਿੱਚ ਉਹਨੂੰ ਨਹੀਂ ਭੁੱਲਰ ਸਾਹਿਬ ਨੂੰ ਇਹ ਨਹੀਂ ਕਿ ਪਾਰਟੀ ਹੁਣ ਆਮ ਆਦਮੀ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਆ ਜਾਂ ਕਾਂਗਰਸ ਆ, ਜਿਹੜੀ ਵੀ ਪਾਰਟੀ ਆਈ ਉਹਦੇ ਵਿੱਚ ਯਾਰੀਆਂ ਤੇ ਉਹਦੇ ਪਾਰਟੀ ਦੇ ਲੀਡਰਾਂ ਦੇ ਨਾਲ ਯਾਰੀਆਂ। ਤੇ ਫਿਰ ਉਹ ਇਹ ਵੀ ਹੋ ਸਕਦਾ ਕਿ ਭਾਈ ਲੀਡਰ ਹੁਣ ਯਾਰੀਆਂ ਪਕਾਉਂਦੇ ਹੋਣ, ਇਹ ਕਹਿੰਦੇ ਹੋਣ ਵੀ ਚਲੋ ਭਾਈ ਛੋਟਾ ਮੋਟਾ ਮਸਲਾ ਆ ਤੇ ਐਸੇ ਮਸਲੇ ਤਾਂ ਆਉਂਦੇ ਹੀ ਰਹਿੰਦੇ ਨੇ, ਪਰ ਇਹ ਕਿਸੇ ਦੇ ਲਈ ਛੋਟਾ ਮੋਟਾ ਮਸਲਾ ਹੋ ਸਕਦਾ ਆ ਤੇ ਆਮ ਲੋਕਾਂ ਦੇ ਲਈ, ਪੰਜਾਬ ਦੇ ਲਈ ਭਾਈ ਇਹ ਛੋਟਾ ਮੋਟਾ ਮਸਲਾ ਨਹੀਂ। ਉਹ ਕਿਉਂ? ਜਦੋਂ ਕਿਸੇ ਨੇ ਇਨਸਾਫ ਲੈਣਾ ਹੁੰਦਾ ਤਾਂ ਇਨਸਾਫ ਲੈਣ ਦੇ ਲਈ ਬੰਦਾ ਸਭ ਤੋਂ ਪਹਿਲੀ ਸਭ ਤੋਂ ਪਹਿਲੀ ਗੱਲ, ਕਿਸੇ ਤਰ੍ਹਾਂ ਦਾ ਵੀ ਕੁਛ ਵੀ ਗਲਤ ਹੁੰਦਾ ਬੰਦੇ ਨਾਲ, ਪਹਿਲਾ ਵਰਡ ਸ਼ਬਦ ਕੀ ਆਉਂਦਾ ਉਹਦੇ ਮਨ ਦੇ ਵਿੱਚ? ਇਹੀ ਆਉਂਦਾ ਕਿ ਥਾਣੇ ਚੱਲੀਏ, ਪੁਲਿਸ ਸਟੇਸ਼ਨ ਚੱਲੀਏ, ਇਹੀ ਆਉਂਦਾ। ਤੇ ਭਾਈ ਜੇਕਰ ਪੁਲਿਸ ਵਾਲੇ ਹੀ ਰਿਸ਼ਵਤਖੋਰੀ ਦੇ ਇਲਜ਼ਾਮਾਂ ਦੇ ਵਿੱਚ ਐਦਾਂ ਫੜੇ ਜਾਣਗੇ ਜਿਵੇਂ ਜਿਹੜੇ ਕਾਰੋਬਾਰੀਆਂ ਤੋਂ ਅੱਠ ਅੱਠ ਲੱਖ ਦੀ ਮੰਗ ਕਰਦੇ ਨੇ, ਪੰਜ ਪੰਜ ਲੱਖ ਦੀ ਮੰਗ ਕਰਦੇ ਨੇ, ਫਿਰ ਉਹ ਆਮ ਇਨਸਾਨ, ਉਹ ਇੱਕ ਮਜ਼ਦੂਰ, ਇੱਕ ਦਿਹਾੜੀਦਾਰ ਜਿਹੜਾ ਹੱਥ ਨੂੰ ਕਮਾਉਂਦਾ ਹੀ ਪੰਜ ਸੱਤ ਸੌ, ਕਿੱਥੋਂ ਲੱਖਾਂ ਰੁਪਈਆ ਦੇ ਕੇ ਭਾਈ ਆਪਦਾ ਕਰਵਾ ਲੂਗਾ? ਤੇ ਫਿਰ ਜੇਕਰ ਕਾਰੋਬਾਰੀਆਂ ਨੂੰ ਝੂਠੇ ਕੇਸਾਂ ਦੇ ਵਿੱਚ ਫਸਾਉਣ ਦੇ, ਜਿਵੇਂ ਆਕਾਸ਼ ਬੱਤਾ ਹੋਰਾਂ ਨੇ ਕਿਹਾ, ਝੂਠੇ ਕੇਸਾਂ ਦੇ ਵਿੱਚ ਫਸਾਉਣ ਦੇ ਲਈ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਜਿਹਨੂੰ ਆਪਾਂ ਬਲੈਕਮੇਲਿੰਗ ਵੀ ਕਹਿ ਸਕਦੇ ਹਾਂ, ਤੇ ਉਸ ਤੋਂ ਬਾਅਦ ਫਿਰ ਪੈਸਾ ਬਟੋਰਨ ਦੀਆਂ ਗੱਲਾਂ ਕਹੀਆਂ ਜਾਂਦੀਆਂ ਨੇ ਕਿ ਇੰਨੇ ਰੁਪਈਏ ਪ੍ਰਤੀ ਮਹੀਨੇ ਜਿਹੜੇ ਹੈਗੇ ਦਿਓ, ਤਾਂ ਫਿਰ ਭਾਈ ਜੇ ਚਲੋ ਕਾਰੋਬਾਰੀ ਹੋ ਸਕਦਾ ਕੋਈ ਇੰਨੇ ਜੋਗਾ ਹੋਵੇ ਜਾਂ ਕੋਈ ਐਸਾ ਕੰਮ ਕਾਰੋਬਾਰੀ ਕਰਦਾ ਹੋਵੇ ਜਿਹੜਾ, ਹੁਣ ਉਹੀ ਹੈ ਨਾ ਕਿ ਪੈਸਾ ਵੀ ਭਾਈ ਉਹੀ ਦਿਓ ਜਿਹੜਾ ਕੋਈ ਦੋ ਨੰਬਰ ਦਾ ਕੰਮ ਕਰੂਗਾ। ਹੁਣ ਜੇ ਇੱਕ ਨੰਬਰ ਦੇ ਕੰਮ ਕਰਨ ਵਾਲੇ ਕੋਲ ਤਾਂ ਇੰਨਾ ਪੈਸਾ ਹੀ ਨਹੀਂ ਹੁੰਦਾ ਤੇ ਨਾ ਉਹ ਪੈਸਾ ਜਿਹੜਾ ਦੇ ਸਕੇ, ਤੇ ਫਿਰ ਇਹ ਵੀ ਆ ਕਿ ਆਪ ਦੀ ਖੂਨ ਪਸੀਨੇ ਦੀ ਕਮਾਈ ਫਿਰ ਇਦਾਂ ਦਿੱਤੀ ਵੀ ਕਿਵੇਂ ਜਾ ਸਕਦੀ ਹੈ ਕਿ ਭਾਈ ਉਹ ਕਿਸੇ ਨੂੰ ਦੇਣ ਦੇ ਲਈ, ਕਿਸੇ ਅਫਸਰ ਨੂੰ ਦੇਣ ਦੇ ਲਈ ਕਮਾਉਂਦਾ ਆ ਕਮਾਉਣ ਵਾਲਾ, ਜਾਂ ਫਿਰ ਆਪਦੇ ਜਵਾਕ ਪਾਲਣ ਦੇ ਲਈ, ਆਪਦਾ ਢਿੱਡ ਪਾਲਣ ਦੇ ਲਈ, ਆਪਦੇ ਗੁਜ਼ਾਰੇ ਦੇ ਲਈ ਬੰਦਾ ਪੈਸਾ ਕਮਾਉਂਦਾ, ਦਿੱਤੀ ਵੀ ਨਹੀਂ ਜਾ ਸਕਦੀ। ਤਾਂ ਫਿਰ ਉਹੀ ਤਾਂ ਗੱਲ ਆ ਨਾ ਕਿ ਭਾਈ ਜੇ ਜਿੰਨਾ ਕੋਲੇ ਇਨਸਾਫ ਲੈਣ ਦੇ ਲਈ ਪਹਿਲ ਦੇ ਆਧਾਰ ਤੇ ਜਾਣਾ ਹੈ, ਜੇਕਰ ਉਹਨਾਂ ਤੇ ਹੀ ਐਸੇ ਇਲਜ਼ਾਮ ਲੱਗਣਗੇ, ਉਹ ਉਹਨਾਂ ਤੋਂ ਹੀ ਇੰਨੇ ਇੰਨੇ ਰੁਪਈਏ ਜਿਹੜੇ ਹੈਗੇ ਮਿਲਣਗੇ, ਉਹਨਾਂ ਦੇ ਵਿੱਚ ਵਿਚੋਲੀਏ ਹੋਣਗੇ ਜਿਹੜੀਆਂ ਸਾਂਢ-ਗਾਂਢ ਕਰਵਾਉਂਦੇ ਨੇ, ਜਿਹੜੀਆਂ ਧਾਣੀਆਂ ਜਿਹੜੀਆਂ ਉਲਝੀਆਂ ਹੋਈਆਂ ਨੇ ਉਹਨਾਂ ਨੂੰ ਸੁਲਝਾਉਂਦੇ ਨੇ, ਤਾਂ ਫਿਰ ਭਾਈ ਦੱਸੋ ਫਿਰ ਇਨਸਾਫ ਦੀ ਅਸੀਂ ਗੁਹਾਰ ਕਿੱਥੇ ਲਾ ਸਕਦੇ ਹਾਂ? ਫਿਰ ਦੱਸੋ ਭਾਈ ਕਿਵੇਂ ਤੁਸੀਂ ਕਹਿ ਸਕਦੇ ਹੋ ਕਿ ਰਿਸ਼ਵਤਖੋਰੀ ਪੰਜਾਬ ਦੇ ਵਿੱਚੋਂ ਖਤਮ ਹੋ ਗਈ, ਭ੍ਰਿਸ਼ਟਾਚਾਰੀ ਪੰਜਾਬ ਦੇ ਵਿੱਚੋਂ ਜਿਹੜੀ ਹੈਗੀ ਹੈਗੀ ਉਹ ਖਤਮ ਹੋ ਗਈ? ਹਾਲਾਂਕਿ ਅੱਜ ਡੀਆਈਜੀ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਮੈਂ ਕੱਲੀ ਕੱਲੀ ਗੱਲ ਦਾ ਜਿਹੜਾ ਜਵਾਬ ਦੇਊਂਗਾ। ਹੁਣ ਉਹ ਕਦੋਂ ਜਵਾਬ ਦਿੰਦੇ ਨੇ, ਕਦੋਂ ਜਵਾਬ ਨਹੀਂ ਦਿੰਦੇ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਪਰ ਇਸ ਕ੍ਰਿਸ਼ਨ ਕ੍ਰਿਸ਼ਾਨੂ ਨਾਮ ਹੈ ਇਹਨਾਂ ਦਾ, ਕ੍ਰਿਸ਼ਾਨੂ ਹਾਕੀ ਦੇ ਨਾਮ ਤੇ ਇਹਨਾਂ ਦੀ ਆਈਡੀਆ, ਤੇ ਇਹਨਾਂ ਬਾਰੇ ਭਾਈ ਲੀਡਰਾਂ ਨੂੰ, ਜਿਹੜੇ ਜਿਹੜੇ ਲੀਡਰ ਨੇ ਉਹਨਾਂ ਨੂੰ ਦੱਸਣਾ ਜ਼ਰੂਰ ਚਾਹੀਦਾ ਹੈ, ਉਹਨੂੰ ਬੋਲਣਾ ਜ਼ਰੂਰ ਚਾਹੀਦਾ। ਕਿਤੇ ਇਹ ਨਾ ਹੋਵੇ ਕਿ ਤੁਹਾਡੀ ਚੁੱਪੀ ਬਹੁਤ ਵੱਡੇ ਦਾਗ ਤੁਹਾਡੇ ਦਾਮਨ ਤੇ ਲਾ ਦੇ, ਕਿਤੇ ਇਹ ਨਾ ਹੋਵੇ ਬਹੁਤ ਇਹ ਤੁਹਾਡੀ ਚੁੱਪੀ ਬਹੁਤ ਵੱਡਾ ਜਿਹੜਾ ਭ੍ਰਿਸ਼ਟਾਚਾਰੀ ਦਾ ਜਿਹੜਾ ਇਹ ਦਾਗ ਆ, ਉਹ ਭ੍ਰਿਸ਼ਟਾਚਾਰੀ ਦੀ ਜਿਹੜੀ ਪੂਛ ਆ ਉਹ ਤੁਹਾਡੇ ਮਗਰ ਜਿਹੜੀ ਲੱਗ ਜੇ। ਇਹ ਨਾ ਹੋਵੇ ਭ੍ਰਿਸ਼ਟਾਚਾਰੀ ਦਾ ਪਰਛਾਵਾਂ ਤੁਹਾਡੇ ਨਾਲ ਜਿਹੜਾ ਹੈਗਾ ਤੁਰ ਪਵੇ। ਹੁਣ ਤੋਂ ਲੈ ਕੇ ਜੇ ਤੁਸੀਂ ਨਹੀਂ ਬੋਲਦੇ, ਜਿਨ੍ਹਾਂ ਦੇ ਨਾਲ ਇਹ ਤਸਵੀਰਾਂ ਸਾਂਝੀਆਂ ਨੇ, ਤੇ ਭਾਈ ਉਹ ਪਾਰਟੀਆਂ ਵਾਲੇ ਵੀ ਕਿ ਭਾਈ ਬੋਲੋ ਬੋਲੋ ਇਸ ਮਸਲੇ ਤੇ ਬੋਲੋ, ਇਸ ਮਸਲੇ ਤੇ ਬੋਲਣਾ ਲਾਜ਼ਮੀ ਆ। ਤੇ ਮੈਂ ਇਹ ਵੀ ਕਹਿਣਾ ਕਿ ਜੇਕਰ ਐਸਾ ਹੀ ਕੁਝ ਹੋਰ ਕਿਸੇ ਪਾਰਟੀ ਦੇ ਵਿੱਚ, ਹੋਰ ਕਿਸੇ ਪਾਰਟੀ ਦੀ ਸੱਤਾ ਦੇ ਵਿੱਚ ਹੋਇਆ ਹੁੰਦਾ ਨਾ, ਆਮ ਆਦਮੀ ਪਾਰਟੀ ਦੇ ਵਰਕਰ ਨੇ, ਭਮੱਕੜ ਨੇ, ਮੰਤਰੀ ਨੇ, ਐਮਐਲਏ ਨੇ, ਕੌਣੇ ਨੇ, ਮਤਲਬ ਦਾ ਚੀਖ ਚੀਖ ਕੇ ਲੋਕਾਂ ਨੂੰ ਬੋਲਾ ਕਰ ਦੇਣਾ ਸੀ। ਤੇ ਪਰ ਹੁਣ ਬੋਲਦਾ ਤੁਹਾਨੂੰ ਕੋਈ ਦੀਂਦਾ? ਕਿਤੇ Facebook ਤੇ ਪੋਸਟ ਦੀਂਦੀ ਆ? ਕਿਤੇ ਕਿਸੇ ਦੀ ਤੁਹਾਨੂੰ ਪ੍ਰੈਸ ਕਾਨਫਰੰਸ ਦੀਂਦੀ ਆ? ਨਹੀਂ, ਕਿਉਂਕਿ ਭਾਈ ਸਵਾਲ ਆਪਦੇ ਤੇ ਹੀ ਖੜੇ ਹੋਣੇ ਨੇ।
ਹੋ ਸਕਦਾ ਇਹ ਲੀਡਰ ਨੇ ਜਾਂ ਤਾਂ ਚੁੱਪ ਹੋਣ ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਤਾਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਐਲਾਨ ਦਿੱਤਾ, ਸ਼ਾਇਦ ਤਾਂ ਹੀ ਚੁੱਪ ਹੋਣ ਕਿ ਭ੍ਰਿਸ਼ਟਾਚਾਰ ਮੁਕਤ ਪੰਜਾਬ ਹੈ, ਐਸਾ ਹੋ ਹੀ ਨਹੀਂ ਸਕਦਾ।
ਤੇ ਭ੍ਰਿਸ਼ਟਾਚਾਰ ਮੁਕਤ ਪੰਜਾਬ ਨੂੰ ਫਿਰ ਬਈ ਤਾਰ-ਤਾਰ ਕਰਕੇ ਦਿਖਾ ਤਾਂ ਦਿੱਤਾ ਸੀਬੀਆਈ ਵਾਲਿਆਂ ਨੇ। ਭ੍ਰਿਸ਼ਟਾਚਾਰ ਮੁਕਤ ਪੰਜਾਬ ਦੀ ਅਸਲੀ ਤਸਵੀਰ ਫਿਰ ਦਿਖਾ ਤਾਂ ਦਿੱਤੀ ਸੀਬੀਆਈ ਵਾਲਿਆਂ ਨੇ। ਭ੍ਰਿਸ਼ਟਾਚਾਰ ਮੁਕਤ ਦਾ ਫਿਰ ਭਾਂਡਾ ਮੂਧਾ ਮਾਰ ਤਾਂ ਦਿੱਤਾ ਸੀਬੀਆਈ ਵਾਲਿਆਂ ਨੇ, ਦਿਖਾ ਤਾਂ ਦਿੱਤਾ ਭਾਈ ਫਿਰ ਆਹ ਤੁਹਾਡਾ ਭ੍ਰਿਸ਼ਟਾਚਾਰ ਮੁਕਤ ਪੰਜਾਬ। ਤੁਹਾਡੇ ਆਪਦੇ ਡੀਜੀਪੀ DIG ਦੇ ਘਰੋਂ ਜਿਹੜੇ ਹੈਗੇ ਆ ਇੰਨੇ ਪੈਸੇ ਜਿਹੜੇ ਆ ਉਹ ਮਿਲਦੇ ਆ, ਤੁਹਾਡੇ ਆਪਦੇ DIG DIG ਵਿਚੋਲਗੀਆਂ ਕਰਦਾ ਜਿਹੜਾ ਹੈਗਾ ਉਹ ਪਾਇਆ ਜਾਂਦਾ ਆ। ਤੇ ਹੁਣ ਇਹ ਤਾਂ ਕਹਿ ਨਹੀਂ ਸਕਦੇ ਨਾ ਕਿ ਸੀਬੀਆਈ ਬਿਨਾਂ ਕਿਸੇ ਸਬੂਤਾਂ ਤੋਂ ਆ ਗਈ। ਹੁਣ ਐਫ ਆਈ ਆਰ ਦੇ ਵਿੱਚ ਕੱਲੀ ਕੱਲੀ ਚੀਜ਼ ਜਿਹੜੀ ਹੈਗੀ ਆ ਉਹ ਦਰਜ ਆ। ਅਸਲ ਇੱਕ ਗੱਲ ਹੋਰ ਵੀ ਆ ਯਾਰ ਕਿ ਬੰਦਾ ਕਹਿੰਦਾ ਨਾ ਕਿ ਚੰਗਾ ਅਹੁਦਾ ਹੋ ਜੇ, ਚੰਗੀ ਨੌ ਮਤਲਬ ਸ਼ਾਇਦ ਜਦੋਂ ਬੰਦੇ ਨੂੰ ਨੌਕਰੀ ਨਹੀਂ ਮਿਲਦੀ ਉਦੋਂ ਬੰਦਾ ਇਹ ਸੋਚਦਾ ਕਿ ਯਾਰ ਮੇਰੇ ਕੋਲ ਚੰਗੀ ਨੌਕਰੀ ਆ ਜੇ, ਮੇਰੇ ਕੋਲ ਚੰਗਾ ਅਹੁਦਾ ਹੋਵੇ, ਉਸ ਤੋਂ ਬਾਅਦ ਚੰਗਾ ਗੁਜ਼ਾਰਾ ਹੋਣ ਲੱਗ ਜੇ, ਰੋਟੀ ਚੰਗੀ ਚੱਲਣ ਲੱਗ ਜੇ, ਬਸ ਠੀਕ ਆ, ਜ਼ਿੰਦਗੀ ਚੰਗੀ ਗੁਜ਼ਰ ਜੂ। ਪਰ ਮੈਨੂੰ ਲੱਗਦਾ ਐਸਾ ਨਹੀਂ ਹੈ, ਕਿਉਂਕਿ ਜੇਕਰ ਇਹਨਾਂ ਦੀ ਗੱਲ ਕਰ ਲਈਏ, ਇਹਨਾਂ ਦੇ ਫਾਦਰ ਸਾਹਿਬ ਡੀਜੀਪੀ ਪੰਜਾਬ ਰਹੇ ਨੇ, ਪਿਤਾ ਡੀਜੀਪੀ ਪੰਜਾਬ ਰਹੇ ਹੋਣ, ਖੁਦ DIG ਰਹੇ ਹੋਣ, ਤੁਹਾਨੂੰ ਲੱਗਦਾ ਕਿ ਉਸ ਪਰਿਵਾਰ ਦੇ ਵਿੱਚ, ਉਸ ਘਰ ਦੇ ਵਿੱਚ ਪੈਸੇ ਦੀ ਕਿਸੇ ਤਰ੍ਹਾਂ ਦੀ ਤੋੜ ਹੋ ਸਕਦੀ ਆ? ਪੈਸੇ ਦੀ ਤੋੜ ਤਾਂ ਨਹੀਂ ਸੀ। ਮਤਲਬ ਢਿੱਡ ਤਾਂ, ਜਿਵੇਂ ਉਹ ਕਹਿੰਦੇ ਨਹੀਂ ਹੁੰਦੇ ਵੀ ਕਹਾਵਤ ਆ ਵੀ ਢਿੱਡ ਤਾਂ ਭਰ ਗਿਆ ਪਰ ਨੀਤ ਨਹੀਂ ਭਰੀ, ਨੀਅਤ ਉਹ ਫਿਰ ਇੱਥੇ ਗੱਲ ਭਾਈ ਉਹ ਸੱਚ ਢੁੱਕਦੀ ਆ ਕਿ ਢਿੱਡ ਤਾਂ ਭਰ ਗਿਆ, ਅਸਲ ਦੇ ਵਿੱਚ ਨੀਅਤ ਨਹੀਂ ਭਰੀ। ਹਾਲਾਂਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੈਸੇ ਕੈਸੇ ਖੁਲਾਸੇ ਹੁੰਦੇ ਨੇ, ਕੀ ਕੀ ਆਉਂਦਾ, ਉਹ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਦੱਸਾਂਗੇ।